ਲਓ ਜੀ ਰੋਹਿਤ ਚੰਡੀਗੜ੍ਹ ਤੇ ਖੇੜਾ ਹੈ ਮਲੇਸ਼ੀਆ ਦੀ ਧਰਤੀ ਤੇ ਤੇ ਇੱਧਰ ਸ਼ੰਭੂ ਗੋਬਿੰਦਗੜ੍ਹ। ਤੇ ਰੋਹਿਤ ਬਾਈ ਕਿਵੇਂ ਲੱਗਿਆ ਬਾਹਰ ਖੇਡ ਕੇ ਵਧੀਆ ਲੱਗਿਆ ਕੰਮ? ਹੈ?
ਘੂਮ ਕੇ ਵਧੀਆ
ਘੈਂਟ ਗੱਲਬਾਤ ਸੀ ਪੂਰੀ। ਹੈ?
ਟੂਰ ਵਧੀਆ ਸੀਗਾ ਘੂਮ ਕੇ ਵਧੀਆ ਲੱਗਿਆ ਘੂਮ ਕੇ ਵਾਪਸ
ਨਹੀਂ ਨਹੀਂ ਬੈਟ ਕਿਵੇਂ ਸੀ ਉੱਤੇ ਕੱਚੀ ਸੀ?
ਹਾਂ ਵਿਕਟ ਕੱਚੀ ਸੀ।
ਸਵਾਦ ਆਇਆ ਪੂਰਾ ਖੇਡ ਕੇ? ਓਵਰ ਕਿੰਨੇ ਦਿੱਤੇ ਸੀ ਓਵਰ ਆ?
ਖੇਡ ਕੇ ਨਹੀਂ ਘੁੰਮ ਕੇ ਸਵਾਦ ਆਇਆ।
ਘੁੰਮ ਕੇ ਨਜ਼ਾਰਾ ਆਇਆ। ਤੇ ਓਵਰ ਕਿੰਨੇ ਦਿੱਤੇ ਸੀ ਓਵਰ ਆ?
ਓਵਰ 6 6 6
ਅੱਛਾ ਫਸਟ ਤੁਸੀਂ ਸੀਗੇ?
ਹਾਂ।
ਕਿਹੜੇ ਕਲੱਬ 'ਚ ਖੇਡ ਰਹੇ ਤੁਸੀਂ?
ਆਪਾਂ ਸੀਗੇ ਲੱਖਪੁਰ ਲਖਪੁਰ ਕਲੱਬ।
ਅੱਛਾ ਤੁਸੀਂ ਆਏ ਫਸਟ ਅਮਾਨਾ ਸਰੀ ਤਾਂ ਮੈਨੂੰ ਪਤਾ ਹੈ ਕਿ ਸੀ ਤੇ ਸ਼ੰਭੂ ਗੋਬਿੰਦਗੜ੍ਹ ਜੀ ਸੁਣਾਓ ਗੱਲਬਾਤ।
ਮੈਨ ਆਫ the series ਹਾਂਜੀ।
ਠੀਕ ਠਾਕ ਹੋ?
ਸਭ ਵਧੀਆ ਬਾਈ ਹਾਂਜੀ ਹਾਂ ਹਾਰ ਗਏ ਸੀ ਪੂਲ ਕੇ ਹਾਰ ਗਏ ਸੀਗੇ।
ਖੇਡੇ ਸੀ ਉਰੇ ਤੁਸੀਂ? ਕਿ ਕਿਹੜੀ ਟੀਮ 'ਚ ਖੇਡੇ ਸੀ?
ਮੈਂ ਪੰਮਿਆ ਸੀਗਾ ਜੀ ਨੇ ਬਣਾਉਣਾ ਜੀ
ਅੱਛਾ ਪੰਮੇ ਖੇਡੇ ਸੀ, ਠੀਕ ਹੈ। ਤੇ ਆਹ ਦੇਖੋ ਜੀ ਤੇ ਜੀਵਨ ਭਗਤਾ। ਚਲੋ ਬੈਠੋ ਗੱਡੀ 'ਚ ਆਏ ਜੀ ਉਹਨੂੰ ਸਾਡਾ ਸੰਗਰੂਰ ਆ।
ਇਹੀ ਇਹੀ ਤਾਂ ਮੇਨ ਹੈ ਇਹੀ ਇਹੀ ਤਾਂ ਮੇਨ ਹੈ ਅਗਲਾ ਟੂਰ ਹੈ
ਚੱਲ ਬੈਠ ਗੱਡੀ 'ਚ ਤੇਰੇ ਕਰਕੇ ਖੜਿਆ
ਖੜ ਜਾ ਫਿਰ ਦਸ ਅਗਲਾ ਟੂਰਨਾਮੈਂਟ ਜਿਹੜਾ ਮਲੇਸ਼ੀਆ ਹੈਗਾ ਸਪਾਂਸਰ ਸਪਾਂਸਰ ਤਗੜੇ ਮਿਲ ਚੁੱਕੇ ਆ
ਠੀਕ ਹੈ। ਠੀਕ ਹੈ ਜੀ। ਜਰੂਰ ਜੀ ਜਰੂਰ।
ਮਲੇਸ਼ੀਆ ਚੱਲਿਆ।
ਆ ਪ੍ਰਗਟ ਵੀ ਆ ਗਿਆ। ਆ ਜਾ ਪ੍ਰਗਟ।
ਦੋ ਮਹੀਨਿਆਂ ਬਾਅਦ।
ਠੀਕ ਹੈ ਜੀ ਇਹ ਸ਼ੰਭੂ ਗੋਬਿੰਦਗੜ੍ਹ ਜੀਵਨ ਭਗਤਾ ਤੇ ਰੋਹਿਤ ਚੰਡੀਗੜ੍ਹ ਤੇ ਕਰਾਉਣਾ ਗੱਲਾਂ ਵਾ ਤੁਹਾਡੀਆਂ ਹੋਰ।